ਲਹਿਰਾਗਾਗਾ ਦੇ ਪਿੰਡ ਗਾਗਾ ਦੇ ਵਿੱਚ ਲੋਕਾਂ ਦਾ ਵਿਰੋਧ, ਮੋਬਾਈਲ ਟਾਵਰ ਲੱਗਣ ਨੂੰ ਲੈ ਕੇ ਲੋਕਾਂ ਨੇ ਵਿਰੋਧ ਕੀਤਾ ਹੈ। ਨਿੱਜੀ ਕੰਪਨੀ ਦੇ ਟਾਵਰ ਦਾ ਵਿਰੋਧ ਲਗਾਤਾਰ ਜਾਰੀ ਹੈ। ਜਦੋਂ ਤੱਕ ਟਾਵਰ ਦਾ ਕੰਮ ਬੰਦ ਨਹੀਂ ਹੁੰਦਾ, ਧਰਨਾ ਜਾਰੀ ਰਹੇਗਾ।
ਜੀ ਆਪਣਾ ਪਿੰਡ ਤੇ ਅੱਜ ਜਿਹੜਾ ਇਕੱਠ ਕਰ ਰੱਖਿਆ ਤੁਸੀਂ ਇੱਥੇ ਝੰਡੇ ਲੈ ਕੇ ਬੈਠੇ ਹੋ, ਕਿਉਂ ਬੈਠੇ ਹੋ?
ਰਾਜਪਾਲ ਕੌਰ ਜੀ, ਗਾਗਾ ਜੀ। ਇਹ ਟਾਵਰ ਲੱਗਣਾ ਨਹੀਂ ਚਾਹੀਦਾ ਜੀ, ਸਾਨੂੰ ਮਨਜ਼ੂਰ ਨਹੀਂ ਇਹ ਟਾਵਰ ਜੀ।
ਕਿਉਂ ਨਹੀਂ ਮਨਜ਼ੂਰ?
ਕਿਉਂ ਇਹ ਗਲਤ ਅਸਰ ਪਾਉਂਦਾ ਜੀ।
ਕਾਸ ਦਾ ਗਲਤ ਅਸਰ ਪੈਂਦਾ ਜੀ?
ਮੱਝਾਂ ਤੇ ਗਲਤ ਅਸਰ ਹੈ ਜੀ।
ਮੱਝਾਂ ਤੇ ਅੱਗੇ ਬੰਦਿਆਂ ਤੇ ਲੇਡੀਜ਼ ਬੱਚਾ ਨਹੀਂ ਪੈਦਾ ਕਰ ਸਕਦੇ ਜੀ।
ਕੋਈ ਸਬੂਤ ਹੈ ਤੁਹਾਡੇ ਕੋਲ ਇਸ ਤਰ੍ਹਾਂ ਦਾ?
ਹਾਂਜੀ, ਸਾਡੇ ਕੋਲੇ ਅੰਗਾਂ ਵਾਲੇ ਬੱਚੇ ਹੈ ਜੀ ਬਹੁਤ।
ਕਿੰਨੇ ਕੁ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਤੇ ਪਹਿਲਾਂ
ਦਿਖਾ ਸਕਦੇ ਹਾਂ ਜੀ।
ਕੀ ਅਸਰ ਪਿਆ ਜੀ?
ਵਿੰਗੇ ਬੋਲੇ ਹੁੰਦੇ ਨੇ ਜੀ ਬੱਚੇ, ਕੋਈ ਸੁਣਦਾ ਨਹੀਂ ਹੈਗਾ, ਕੰਨਾਂ ਤੋਂ ਬੋਲਾਗਾ ਜੀ।
ਤੁਹਾਨੂੰ ਡਾਕਟਰ ਨੇ ਕਿਸੇ ਨੇ ਜ਼ਬਾਨੀ ਕਲਾਮੀ ਕਿਹਾ ਵੀ ਇਹ ਭਾਈ ਮੋਬਾਈਲ ਤੋਂ ਥੋੜਾ ਦੂਰ ਰੱਖੋ ਜਾਂ ਟਾਵਰ ਤੋਂ ਦੂਰ ਰੱਖੋ?
ਮੋਬਾਈਲ ਤਾਂ ਕਹਿੰਦੇ ਨੇ ਜੀ ਡਾਕਟਰ ਵੀ ਮੋਬਾਈਲਾਂ ਨਾਲ ਨਾ ਜੋੜੋ ਬੱਚਿਆਂ ਨੂੰ, ਬੱਚਿਆਂ ਨੂੰ ਦੂਰ ਰੱਖੋ ਮੋਬਾਈਲਾਂ ਤੋਂ।
ਠੀਕ ਹੈ, ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਇਹ ਮਨਜ਼ੂਰ ਨਹੀਂ
ਮਨਜ਼ੂਰ ਨਹੀਂ ਹੈਗਾ ਜੀ, ਟਾਵਰ ਲੱਗਣਾ ਨਹੀਂ ਚਾਹੀਦਾ ਜੀ, ਇਹ ਫਾਈਵ ਜੀ ਨੈਟ ਵਾਲਾ।
ਪਟਣਾ ਚਾਹੀਦਾ ਇਹ ਟਾਵਰ ਜਿੰਨਾ ਕੁ ਵੀ ਹੈਗਾ ਬਾਕੀ ਸਾਰਾ।
ਕਈ ਪਿੰਡਾਂ ਤੋਂ ਮੁੜ ਕੇ ਆਇਆ ਜੀ, ਦੁਬਾਰਾ ਇੱਥੇ ਲਗਾਇਆ ਜਾ ਰਿਹਾ।
ਪਹਿਲਾਂ ਇਹ ਪਿੰਡ ਚਲਾਉਂਦੇ ਸੀਗੇ ਜੀ, ਪਿੰਡ ਵਾਲਿਆਂ ਨੇ ਉਰਾਂ ਧੱਕਤਾ ਕਿਉਂਕਿ ਉੱਥੇ ਜ਼ਿਆਦਾ ਜ਼ਿਮੀਂਦਾਰ ਲੋਕ ਸੀਗੇ ਜੀ, ਸਾਡੇ ਮਜ਼ਦੂਰ ਲੋਕ ਨੇ ਜੀ।
ਹਾਂਜੀ।
ਮਜ਼ਦੂਰ ਲੋਕ ਦਿਹਾੜੀ ਕਰਨਗੇ ਕਿ ਬੱਚਿਆਂ ਦਾ ਇਲਾਜ ਕਰਾਉਣਗੇ ਜੀ? ਹਰ ਇੱਕ ਕਿਤੇ ਤਕੜੇ ਦੀ ਚੱਲਦੀ ਹੈ ਜੀ, ਗਰੀਬ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਕੀ ਨਾਂ ਜੀ ਆਪਣਾ?
ਕੁਲਵਿੰਦਰ ਸਿੰਘ ਜੀ।
ਪਿੰਡ?
ਪਿੰਡ ਕਲਰ ਭੈਣੀ, ਪੰਜਾਬ ਖੇਤ ਮਜ਼ਦੂਰ ਯੂਨੀਅਨ ਦਾ ਬਲਾਕ ਆਗੂ।
ਜੇ ਅੱਜ ਜਿਹੜਾ ਤੁਸੀਂ ਆ ਗਾਗਾ ਪਿੰਡ ਦੇ ਵਿੱਚ ਬੈਠੇ ਹੋ ਇਸ ਜਗ੍ਹਾ ਦੇ ਝੰਡਾ ਲੈ ਕੇ, ਕੀ ਵਜ੍ਹਾ ਹੈ, ਕੀ ਕਾਰਨ ਹੈ, ਕਿਉਂ ਬੈਠੇ ਹੋ?
ਇਹ ਕਾਰਨ ਹੈ ਸਰ, ਜਿਹੜਾ ਪਿੰਡ ਗਾਗੇ ਦੇ ਇੱਥੇ ਸਾਡੀ ਬੀਕੇਯੂ ਏਕਤਾ ਉਗਰਾਹਾਂ ਦੀ ਜਥੇਬੰਦੀ ਬਣੀ ਹੋਈ ਹੈ। ਇਹ ਜਿਹੜੇ ਸਾਡੇ ਮਜ਼ਦੂਰ ਇਕੱਠੇ ਹੋ ਕੇ ਉਹਨਾਂ ਕੋਲ ਗਏ ਨੇ ਪਹਿਲਾਂ ਵੀ ਭਾਈ ਸਾਡੇ ਪਿੰਡ ਦੇ ਵਿੱਚ ਇਹ ਸਮੱਸਿਆ, ਇਹ ਸੰਘਰਸ਼ ਲੜਨ ਲੱਗ ਰਹੇ ਸੀ ਪਹਿਲਾਂ ਆਪ ਮੁਹਾਰੇ ਲੋਕ। ਉਦੋਂ ਬਾਅਦ ਉਹ ਜਥੇਬੰਦੀ ਨੇ ਇਹਨਾਂ ਮਜ਼ਦੂਰਾਂ ਨੂੰ ਸਾਡਿਆਂ ਨੂੰ ਦੱਸਿਆ ਗਿਆ ਵੀ ਭਾਈ ਇੱਥੋਂ ਦੇ ਜਿਹੜੇ ਮਜ਼ਦੂਰ ਇਹ ਲੜਾਈ ਸੰਘਰਸ਼ ਕਰ ਰਹੇ ਨੇ ਵੀ, ਪਰ ਕਿਸਾਨ ਜਥੇਬੰਦੀ ਪਹਿਲਾਂ ਇਹਨਾਂ ਦੀ ਮਦਦ ਨਹੀਂ ਕਰ ਸਕਦੀ ਸਿੱਧੇ ਰੂਪ 'ਚ, ਵੀ ਅਸੀਂ ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੀ ਜਿਹੜੀ ਨੇੜਤਾ ਹੈ, ਸਾਂਝ ਹੈ ਸਾਡੀ, ਵੀ ਤੁਹਾਡੇ ਸਾਡੇ ਜਿਹੜਾ ਸੂਬਾਈ ਆਗੂ ਹੈ ਹਰਭਗਵਾਨ ਮੂਨਕ।
ਤੁਸੀਂ ਟਾਵਰ ਨੂੰ ਲੈ ਕੇ ਕੀ ਕਹਿਣਾ ਚਾਹ ਰਹੇ ਹੋ?
ਟਾਵਰ ਨੂੰ ਲੈ ਕੇ ਦੱਸ ਰਹੇ ਹਾਂ ਸਰ ਵੀ ਉਹ ਟਾਵਰ ਨੂੰ ਲੈ ਕੇ ਫਿਰ ਇਹਨਾਂ ਨੇ ਉਹ ਬੀਕੇਯੂ ਵਾਲਿਆਂ ਨੇ ਸਾਡਾ ਨੰਬਰ ਦਿੱਤਾ ਸੂਬਾਈ ਆਗੂ ਹਰਭਗਵਾਨ ਦਾ।
ਯਾਰ ਇਹ ਹੋ ਗਿਆ ਤੁਹਾਡੇ ਕੋਲ, ਤੁਸੀਂ ਟਾਵਰ ਨੂੰ ਲੈ ਕੇ ਦੱਸੋ ਵੀ ਟਾਵਰ ਨੂੰ ਲੈ ਕੇ ਕੀ ਮੰਗ ਹੈ ਤੁਹਾਡੀ?
ਟਾਵਰ ਨੂੰ ਲੈ ਕੇ ਸਰ ਸਾਡਾ ਇਹੀ ਵਿਰੋਧ ਹੈ ਵੀ ਜੇ ਇੱਥੇ ਟਾਵਰ ਲਾਣਾ ਚਾਹੁੰਦੀ ਹੈ ਕੰਪਨੀ, ਤਾਂ ਜਦੋਂ ਇੱਥੇ ਸੱਤਰ ਪਰਸੈਂਟ ਲੋਕ ਜੇ ਇਹਦਾ ਵਿਰੋਧ ਕਰਦੇ ਨੇ ਤਾਂ ਤੀਹ ਪਰਸੈਂਟ ਲੋਕ ਇਹਨੂੰ ਲਵਾਉਣਾ ਚਾਹੁੰਦੇ ਨੇ, ਤਾਂ ਵੀ ਇਹ ਲੱਗਣਾ ਨਹੀਂ ਚਾਹੀਦਾ।
ਕੀ ਕਹਿਣਾ ਹੈ?
ਸੱਤਰ ਪਰਸੈਂਟ ਲੋਕਾਂ ਦੀ ਜੇ ਸਹਿਮਤੀ ਹੋਊਗੀ, ਕੋਈ ਆਬਾਦੀ ਵਾਲੇ ਇਲਾਕੇ 'ਚ ਲਾਣਾ ਚਾਹੁੰਦੇ ਆ ਤਾਂ ਲਾ ਸਕਦੇ ਆ। ਜੇ ਸੱਤਰ ਪਰਸੈਂਟ ਲੋਕ ਐ ਕਹਿੰਦੇ ਹੁਣ ਵੀ ਸਾਡੀਆਂ ਜਿਹੜੀਆਂ ਔਰਤਾਂ ਬੱਚਿਆਂ ਨੂੰ ਜਨਮ ਦੇਣਾ ਹੈ, ਵੀ ਉਹਨਾਂ ਦੇ ਬੱਚੇ ਦੇ ਅਸਰ ਵਿਰੋਧ ਇਸੇ ਕਰਕੇ ਕੀਤਾ ਜਾ ਰਿਹਾ ਜੀ, ਸਾਡੇ ਜਿਹੜੇ ਬੁੱਧੀਜੀਵੀ ਲੇਖਕ ਨੇ।
ਵਿਰੋਧ ਕਿਉਂ ਕੀਤਾ ਜਾ ਰਿਹਾ?
ਉਹਨਾਂ ਨੇ ਸਾਨੂੰ ਦੱਸਿਆ ਹੋਇਆ ਹੈ ਵੀ ਇਹਦਾ ਇੰਨਾ ਬੁਰਾ ਮਾੜਾ ਅਸਰ ਪੈਂਦਾ ਹੈ ਇਨਸਾਨ ਤੇ ਵੀ, ਬੱਚਿਆਂ ਤੇ ਵੀ, ਡੰਗਰ ਪਸ਼ੂ ਪੰਛੀਆਂ ਤੇ ਵੀ। ਵੀ ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਵੀ ਇਹ ਟਾਵਰ ਅਸੀਂ ਨਹੀਂ ਲੱਗਣ ਦੇਵਾਂਗੇ। ਰਹਿੰਦੇ ਦਮ ਤੱਕ ਅਸੀਂ ਲੜਾਈ ਲੜਾਂਗੇ, ਸੰਘਰਸ਼ ਨੂੰ ਜਾਰੀ ਰੱਖਾਂਗੇ। ਸਰਕਾਰ ਜਬਰੀ ਸਾਨੂੰ ਜੇਲ੍ਹਾਂ 'ਚ ਸੁੱਟ ਦੇਵੇ, ਚਾਹੇ ਸਾਡੇ ਲਾਠੀ ਚਾਰਜ ਕਰ ਦੇਵੇ, ਫਿਰ ਉਦੋਂ ਦੁੱਗਣੇ ਹੋ ਕੇ ਫੇਰ ਆਵਾਂਗੇ, ਟਾਵਰ ਨਹੀਂ ਲੱਗ।